ਹਾਂਜੀ, ਇਸ ਤਰ੍ਹਾਂ ਦੱਸੇ ਤਰੀਕੇ ਦੇ ਅਨੁਸਾਰ ਅਚਾਰ ਪਾਇਓ ਤੇ ਇਹ ਅਚਾਰ ਤੁਹਾਡਾ ਭਾਵੇਂ ਸਾਲ ਰੱਖ ਲਿਓ, ਭਾਵੇਂ 2 ਸਾਲ ਰੱਖ ਲਿਓ। ਇੰਨਾ ਵਧੀਆ ਤਰੀਕਾ ਇਸ ਵੀਡੀਓ ਦੇ ਵਿੱਚ ਦੱਸਿਆ ਗਿਆ ਹੈ। ਇਹ ਅਚਾਰ ਤੁਹਾਡਾ ਮਿਰਚ ਦਾ ਬਿਲਕੁਲ ਵੀ ਜਿਹੜਾ ਖਰਾਬ ਨਹੀਂ ਹੋਣਾ ਜੀ। ਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਮਿਰਚਾਂ ਦਾ ਅਚਾਰ। ਮਿਰਚਾਂ ਦਾ ਅਚਾਰ ਤਾਂ ਵੈਸੇ ਆਪਾਂ ਸਾਰੇ ਹੀ ਪਾਉਣੇ ਆ ਘਰ 'ਚ, ਪਰ ਜਿਹੜਾ ਆਪਾਂ ਅੱਜ ਇਹ ਤਰੀਕੇ ਨਾਲ ਪਾਉਣਾ ਏ, ਇਹ ਭਾਵੇਂ ਤੁਸੀਂ ਸਾਲ 2 ਸਾਲ ਰੱਖੀ ਰੱਖਿਓ, ਇਹ ਮਿਰਚ ਦਾ ਅਚਾਰ ਆਪਣਾ ਕਦੇ ਵੀ ਖਰਾਬ ਨਹੀਂ ਹੋਣਾ। ਵੈਸੇ ਮਿਰਚ ਦਾ ਅਚਾਰ ਆ 15-20 ਦਿਨ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਖਰਾਬ ਹੋ ਜਾਂਦਾ, ਪਰ ਤੁਸੀਂ ਇਸ ਤਰੀਕੇ ਨਾਲ ਮਿਰਚ ਦਾ ਅਚਾਰ ਪਾਇਓ ਜਿਹੜਾ ਕਦੇ ਵੀ ਨਹੀਂ ਖਰਾਬ ਹੋਣਾ। ਚਲੋ ਜੀ, ਫਿਰ ਸਟਾਰਟ ਕਰਦੇ ਹਾਂ। ਹਾਂਜੀ, ਆਪਾਂ ਮਿਰਚਾਂ ਲਈਆਂ ਜੀ ਇਹ ਅੱਧਾ ਕਿਲੋ ਹਰੀਆਂ ਮਿਰਚਾਂ ਹੀ ਅਚਾਰ ਵਾਲੀਆਂ, ਤੇ ਇਹਨਾਂ ਨੂੰ ਹੁਣ ਆਪਾਂ ਨਾ ਧੋਵਾਂਗੇ, ਪਰ ਇਹਨਾਂ ਦੀਆਂ ਜਿਹੜੀਆਂ ਡੰਡੀਆਂ ਏ ਇਹ ਨਹੀਂ ਲਾਹੁਣੀਆਂ, ਕਿਉਂਕਿ ਜਦੋਂ ਆਪਾਂ ਇਹਦੀ ਡੰਡੀ ਲਾਹ ਦਿੰਨੇ ਆ ਤੇ ਇਹਦੇ ਵਿੱਚ ਇੱਕ ਛੇਕ ਹੋ ਜਾਂਦਾ ਮੇਰੂ ਜਿਹਾ, ਤੇ ਉਹਦੇ ਵਿੱਚ ਦੀ ਜਿਹੜਾ ਆਪਣਾ ਪਾਣੀ ਹੈ ਮਿਰਚ ਦੇ ਅੰਦਰ ਚਲਿਆ ਜਾਂਦਾ। ਦੇਖੋ, ਇਸ ਤਰ੍ਹਾਂ ਆਪਾਂ ਡੰਡੀ ਨਹੀਂ ਲਾਹੁਣੀ, ਸਣੇ ਡੰਡੀਆਂ ਆਪਾਂ ਇਹਨਾਂ ਨੂੰ ਧੋਣਾ ਏ। ਧੋ ਕੇ ਆਪਾਂ ਇਹਨਾਂ ਨੂੰ ਕਿਸੇ ਕੱਪੜੇ 'ਚ ਪਾ ਕੇ, ਕਾਟਨ ਦੇ 'ਚ ਸਮਾਰ ਕੇ ਇਹਨਾਂ ਨੂੰ ਪੂੰਝ ਲੈਣਾ। ਥੋੜਾ ਜਿਹਾ ਵੀ ਪਾਣੀ ਆ ਜਾਂ ਕੋਈ ਨਮੀ ਆ, ਉਹ ਆਪਾਂ ਇਹਦੇ ਵਿੱਚ ਰਹਿਣ ਨਹੀਂ ਦੇਣੀ। ਹਾਂਜੀ, ਮਿਰਚਾਂ ਆਪਾਂ ਧੋ ਕੇ ਪਾਤੀਆਂ ਜੀ ਸੁੱਕਣ ਵਾਸਤੇ। ਤੇ ਹੁਣ ਆਪਾਂ ਸਮਾਨ ਆ ਜਿਹੜਾ ਓਨਾ ਚਿਰ ਇਹਦਾ ਮਸਾਲਾ ਤਿਆਰ ਕਰ ਲੈਂਦੇ ਆ। ਇਹ ਵੀ ਆ ਇੱਕ ਚਮਚਾ ਜੀ ਮੈਂ ਲਿਆ ਰਾਈ ਦਾ ਤੇ ਇੱਕ ਲਿਆ ਸੌਂਫ ਦਾ, ਥੋੜੀਆਂ ਜਿਹੀਆਂ ਮੈਂ ਕਾਲੀਆਂ ਮਿਰਚਾਂ ਲਈਆਂ 15-20, ਤੇ ਅੱਧਾ ਕੁ ਚਮਚਾ ਲਿਆ ਜੀ ਮੈਂ ਜਮੈਣ ਦਾ। ਇਹ ਸਾਰੇ ਮਸਾਲੇ ਆਪਾਂ ਹੁਣ ਇਹਨਾਂ ਨੂੰ ਭੁੰਨ ਲੈਨੇ ਆ। ਭੁੰਨ ਕੇ ਦਰੜ ਜੇ ਕਰਕੇ ਆਪਾਂ ਉਹਦੇ ਵਿੱਚ ਪਾਉਣੇ ਆ ਅਚਾਰ ਦੇ ਵਿੱਚ। ਤੇ ਆਹ ਹੈਗੇ ਜੀ ਮੇਥੇ, ਮੇਥੀ, ਤੇ ਮੇਥੀ ਆਪਾਂ ਅੱਡ ਇਹਨੂੰ ਉਹ ਕਰਾਂਗੇ, ਕਿਉਂਕਿ ਇਹ ਰਗੜਨੀ ਨਹੀਂ ਹੈ, ਤੇ ਇਸ ਕਰਕੇ ਇਹਨੂੰ ਅਲੱਗ ਆਪਾਂ ਮਗਰੋਂ ਭੁੰਨ ਲਾਂਗੇ। ਤੇ ਆਹ ਸਮਾਨ ਆ ਜਿਹੜਾ ਇਹ ਸਾਰਾ ਆਪਾਂ ਇੱਥੇ ਭੁੰਨ ਲੈਨੇ ਆ। ਜਿਹੜਾ ਇਹਦਾ ਮਸਾਲਾ ਨਾ ਮਿਰਚਾਂ ਦਾ, ਇਹ ਆਪਾਂ ਭੁੰਨ ਕੇ ਪਾਵਾਂਗੇ ਤਾਂ ਕਿ ਕੋਈ ਨਮੀ ਨਾ ਰਵੇ ਇਹਦੇ ਵਿੱਚ, ਤੇ ਜਿਹੜਾ ਅਚਾਰ ਆ ਆਪਣਾ ਉਹ ਬਿਲਕੁਲ ਵੀ ਖਰਾਬ ਨਾ ਹੋਵੇ। ਤੁਸੀਂ ਸਾਰੀ ਵੀਡੀਓ ਵੇਖਿਓ, ਸਕਿਪ ਨਾ ਕਰਿਓ। ਸਾਰੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਵੀ ਆਪਾਂ ਤੋਂ ਪ੍ਰੋਬਲਮ ਕਿੱਥੇ ਆਉਂਦੀ ਆ, ਕਾਹਤੋਂ ਅਚਾਰ ਆਪਣਾ ਖਰਾਬ ਹੁੰਦਾ ਹੈ। ਹਾਂਜੀ, ਮਸਾਲਾ ਆਪਣਾ ਜਿਹੜਾ ਉਹ ਭੁੰਨਿਆ ਗਿਆ ਏ। ਬਾਹਲਾ ਤਾਂ ਆਪਾਂ ਇਹਨੂੰ ਕਾਲਾ ਜਿਹਾ ਕਰਨਾ ਨਹੀਂ ਹੈ, ਥੋੜਾ ਜਿਹਾ ਹੀ ਭੁੰਨਣਾ ਸੀ। ਆਹ ਦੇਖੋ, ਆਪਾਂ ਗੈਸ ਬੰਦ ਕਰ ਦਿੰਦੇ ਆ। ਆਹ ਇਹਦੀ ਰਾਈ ਵੀ ਵਿੱਚ ਉਹ ਪਟਾਕੇ ਜੇ ਮਾਰੀ ਜਾਂਦੀ ਹੈ, ਇਹਦਾ ਮਤਲਬ ਵੀ ਜਿਹੜਾ ਆਪਣਾ ਮਸਾਲਾ ਹੈ ਉਹ ਚੰਗੀ ਤਰ੍ਹਾਂ ਨਾਲ ਭੁੰਨਿਆ ਗਿਆ ਹੈ। ਤੇ ਹੁਣ ਆਪਾਂ ਮੇਥੇ ਭੁੰਨਾਂਗੇ ਜੀ, ਇਹਨੂੰ ਆਪਾਂ ਅਲੱਗ ਕੱਢ ਲੈਂਦੇ ਆ ਤੇ ਥੋੜਾ ਜਿਹਾ ਸੇਕ ਆਪਾਂ ਮੇਥਿਆਂ ਨੂੰ ਲਵਾਉਣੇ ਆ, ਕਿਉਂਕਿ ਮੇਥੇ ਆਏਂ ਆ ਨਾ ਵੀ ਆਪਾਂ ਇਹ ਰਗੜਨੇ ਨਹੀਂ ਹੈ, ਇਹ ਚੀਜ਼ਾਂ ਤਾਂ ਆਪਾਂ ਰਗੜਨੀਆਂ, ਤੇ ਬਹੁਤਾ ਜ਼ਿਆਦਾ ਇਹਨਾਂ ਦਾ ਪਾਊਡਰ ਨਹੀਂ ਬਣਾਉਣਾ ਮਸਾਲੇ ਦਾ, ਥੋੜਾ ਜਿਹਾ ਦਰੜ ਕੇ ਜਿਹੀ ਪਾਵਾਂਗੇ ਆਪਾਂ ਬਸ।
ਹਾਂਜੀ, ਮਿਰਚਾਂ ਆਪਾਂ ਧੋ ਕੇ ਜੀ ਕਾਟਨ ਦੇ ਕੱਪੜੇ ਦੇ ਵਿੱਚ ਪਾ ਕੇ ਸੁਕਾ ਲਈਆਂ। ਬਸ ਇਹਦਾ ਪਹਿਲਾ ਤਾਂ ਕੰਮ ਇਹ ਹੈ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਹੀ ਸੁੱਕੀਆਂ ਹੋਣੀਆਂ ਚਾਹੀਦੀਆਂ। ਸੁੱਕੇ ਭਾਂਡੇ ਦੇ ਵਿੱਚ ਪਾਈਆਂ ਆਪਾਂ ਤੇ ਅੱਧਾ ਕੁ ਘੰਟਾ ਆਪਾਂ ਇਹਨਾਂ ਨੂੰ ਪੱਖੇ ਥੱਲੇ ਵੀ ਰੱਖ ਲਿਆ ਸੀ। ਤੇ ਹੁਣ ਆਪਾਂ ਇਹਨਾਂ ਦੀਆਂ ਆਹ ਡੰਡੀਆਂ ਲਾਹਵਾਂਗੇ ਜੀ। ਧੋ ਕੇ ਹਮੇਸ਼ਾ ਡੰਡੀਆਂ ਲਾਹੁਣੀਆਂ ਇਹਨਾਂ ਦੀਆਂ, ਨਹੀਂ ਤਾਂ ਇਹਨਾਂ ਦੇ ਵਿੱਚ ਨਾ ਪਾਣੀ ਚਲਿਆ ਜਾਂਦਾ ਤੇ ਫਿਰ ਇਹ ਖਰਾਬ ਤਾਂ ਆਟੋਮੈਟਿਕ ਹੀ ਹੋ ਜਾਂਦੀਆਂ ਜਦੋਂ ਪਾਣੀ ਅਚਾਰ ਦੇ ਅੰਦਰ ਚਲਿਆ ਗਿਆ। ਤੇ ਇਸ ਤਰ੍ਹਾਂ ਕਰਦੇ ਆਪਾਂ ਡੰਡੀਆਂ ਸਾਰਿਆਂ ਦੀਆਂ ਲਾਹ ਲਾਂਗੇ। ਡੰਡੀਆਂ ਲਾਹ ਕੇ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਲੰਮੀਆਂ ਚੀਰ ਲਾਂਗੇ। ਬਾਕੀ ਤੁਸੀਂ ਆ ਜੇ ਵਿੱਚ ਵਿਚਾਲੇ ਇਹਦੇ ਇਸ ਤਰ੍ਹਾਂ ਕੱਟ ਰੱਖਣਾ, ਇਸ ਤਰ੍ਹਾਂ ਵੀ ਰੱਖ ਲਿਓ। ਜੇ ਇਹਨਾਂ ਨੂੰ ਸਾਰੇ ਨੂੰ ਚੀਰਨਾ ਹੋਇਆ, ਐਂ ਵੀ ਕਰ ਦਿਓ। ਤੇ ਕਈ ਫਿਰ ਐਂ ਛੋਟਾ ਅਚਾਰ ਵੀ ਚੀਰਦੇ ਆ, ਇਸ ਤਰ੍ਹਾਂ ਕਰਕੇ ਵੀ ਚੀਰ ਲਿਓ। ਜੇ ਤੁਸੀਂ ਥੋੜ੍ਹੀ ਥੋੜ੍ਹੀ ਮਿਰਚ ਪਾਉਣੀ ਆ ਤਾਂ ਉਹ ਤੁਹਾਡੀ ਮਰਜ਼ੀ ਆ। ਤੇ ਹੁਣ ਆਪਾਂ ਡੰਡੀਆਂ ਲਾਹ ਕੇ ਤੇ ਚੀਰਦੇ ਆ, ਫਿਰ ਆਪਾਂ ਜਿਹੜਾ ਮਸਾਲਾ ਇਹ ਬਾਅਦ ਵਿੱਚ ਰਲਾਵਾਂਗੇ। ਹਾਂਜੀ, ਮਿਰਚਾਂ ਆਪਾਂ ਚੀਰ ਲਈਆਂ ਜੀ ਤੇ ਹੁਣ ਆਪਾਂ ਲਵਾਂਗੇ ਜੀ ਤੇਲ ਸਰ੍ਹੋਂ ਦਾ। ਸਰ੍ਹੋਂ ਦਾ ਤੇਲ ਪਹਿਲਾਂ ਗਰਮ ਕਰ ਲੈਣਾ ਪੂਰੀ ਚੰਗੀ ਤਰ੍ਹਾਂ, ਫਿਰ ਇਹਨੂੰ ਠੰਡਾ ਕਰਕੇ ਫਿਰ ਆਪਾਂ ਵਿੱਚ ਪਾਵਾਂਗੇ, ਕਿਉਂਕਿ ਕੱਚਾ ਤੇਲ ਨਹੀਂ ਪਾਉਣਾ ਆਪਾਂ, ਕੱਚੀ ਚੀਜ਼ ਇਹਦੇ ਵਿੱਚ ਕੋਈ ਨਹੀਂ ਰੱਖਣੀ ਜੀ। ਤੇ ਇਹ ਮੈਂ ਨਾ 50 ਗ੍ਰਾਮ ਤੇਲ ਲਿਆ, ਯਾਨੀ 2-2.5 ਕੜਛੀਆਂ ਤੇਲ ਦੀਆਂ। ਥੋੜ੍ਹਾ ਜਿਹਾ ਆਪਾਂ 2 ਕੁ ਚਮਚੇ ਰੱਖ ਲਾਂਗੇ, ਉੱਤੋਂ ਦੀ ਪਾਵਾਂਗੇ ਇਹ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਉਹ ਮਿਕਸ ਕਰਦੇ ਆਂ ਆਪਾਂ। ਇਸ ਤਰੀਕੇ ਦੇ ਨਾਲ ਤੁਸੀਂ ਅਚਾਰ ਪਾਇਓ, ਨਾਲੇ ਤਾਂ ਬਾਹਲਾ ਸਵਾਦ ਬਣਨਾ ਅਚਾਰ ਤੇ ਨਾਲੇ ਇਹ ਨਾ ਖਰਾਬ ਨਹੀਂ ਹੋਣਾ ਤੁਹਾਡਾ ਅਚਾਰ ਜਮੇ। ਐਂਡ ਤੱਕ ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਓ। ਹਾਂਜੀ, ਇਹ ਮਿਕਸ ਜਿਹੜਾ ਆਪਣਾ ਤੇਲ ਆ ਇਹਦੇ ਵਿੱਚ ਚੰਗੀ ਤਰ੍ਹਾਂ ਹੋ ਗਿਆ। ਤੇ ਹੁਣ ਆਪਾਂ ਪਾਵਾਂਗੇ ਜੀ ਜਿਹੜੇ ਮਸਾਲੇ ਆਪਾਂ ਥੋੜ੍ਹੇ ਜਿਹੇ ਦਰੜੇ ਸੀ। ਤੇ ਇਹ ਨਾ ਇਹਦੇ ਵਿੱਚ ਇੱਕ ਤਾਂ ਸਾਬਤ ਧਨੀਆ ਤੇ ਇੱਕ ਜੀਰਾ, ਇਹ ਰਹਿ ਗਏ ਸੀ ਅੱਗੇ ਆਪਣੇ, ਤੇ ਉਹ ਪਿੱਛੋਂ ਅਸੀਂ ਥੋੜ੍ਹੇ ਜਿਹੇ ਭੁੰਨ ਕੇ ਵਿੱਚ ਹੀ ਇਹ ਫਿਰ ਪਾ ਲਿਆ ਆਪਾਂ। ਇਹ ਵੀ ਤੁਸੀਂ ਜ਼ਰੂਰ ਵਿੱਚ ਇਹਦੇ ਪਾ ਲਿਓ। ਸਾਬਤ ਧਨੀਆ ਚਮਚਾ, 2 ਚਮਚੇ ਤੇ ਜੀਰਾ ਸੀ। ਹੁਣ ਆਪਾਂ ਮੇਥੀ ਪਾ ਦਾਂਗੇ ਜੀ। ਤੇ ਇਹਦੇ ਵਿੱਚ ਹੁਣ ਪਾਵਾਂਗੇ ਜੀ ਆਪਾਂ ਜਿਹੜਾ ਹੈਗਾ ਕਾਲਾ ਨੂਣ 1 ਚਮਚਾ। ਇਹ ਵੀ ਜ਼ਰੂਰੀ ਆ ਪਾਉਣਾ ਕਾਲਾ ਨੂਣ, ਇਹਦੇ ਨਾਲ ਚਟਪਟਾ ਜਿਹਾ ਜਿਹੜਾ ਆਪਣਾ ਅਚਾਰ ਆ ਉਹ ਬਣ ਜਾਣਾ। ਇੰਨਾ ਸਵਾਦ ਅਚਾਰ ਬਣਨਾ ਮੇਰੀਆਂ ਭੈਣਾਂ ਇਹ ਤਾਂ ਬਈ ਕਈ ਵਾਰੀ ਆਪਣੇ ਕੋਲੇ ਨਾ ਸਬਜ਼ੀ ਨਹੀਂ ਹੁੰਦੀ ਤੇ ਆਪਾਂ ਵਧੀਆ ਸਬਜ਼ੀ ਵਰਗਾ ਹੀ ਬਣ ਜਾਣਾ ਇਹ ਅਚਾਰ ਆਪਣਾ, ਬਹੁਤ ਹੀ ਜ਼ਿਆਦਾ ਸਵਾਦ ਬਣਨਾ। ਤੇ ਇਹਦੇ ਵਿੱਚ ਇੱਕ ਹੁਣ ਆਪਾਂ ਪਾਵਾਂਗੇ ਜੀ ਲਾਲ ਮਿਰਚ, ਇਹਦਾ 1 ਚਮਚਾ ਪਾਉਂਗੀ ਮੈਂ ਲਾਲ ਮਿਰਚ ਦਾ, ਕਿਉਂਕਿ ਲਾਲ ਮਿਰਚ ਨਾ ਬਹੁਤ ਜ਼ਰੂਰੀ ਆ ਵਿੱਚ ਪਾਉਣੀ। ਇਹਦੇ ਨਾਲ ਜਿਹੜਾ ਬੈਕਟੀਰੀਆ ਅਚਾਰ ਦੇ ਵਿੱਚ ਉਹ ਪੈਦਾ ਨਹੀਂ ਹੁੰਦਾ ਲਾਲ ਮਿਰਚ ਨਾਲ, ਤੇ ਨਾਲੇ ਅਚਾਰ ਦਾ ਸਵਾਦ ਦੁੱਗਣਾ ਹੁੰਦਾ, ਅਚਾਰ ਇਹਦੇ ਨਾਲ ਆਪਣਾ ਖਰਾਬ ਨਹੀਂ ਹੋਣਾ। ਤੇ 1 ਚਮਚਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਭਰ ਕੇ ਹਲਦੀ ਦਾ। ਤੇ ਹੁਣ ਆਪਾਂ ਪਾਵਾਂਗੇ ਜੀ ਚਿੱਟਾ ਨਮਕ। ਚਿੱਟਾ ਨਮਕ ਆਪਾਂ ਪਾਵਾਂਗੇ ਜੀ 4 ਚਮਚੇ, ਕਿਉਂਕਿ ਨੂਣ ਮਿਰਚਾਂ ਵਾਲੇ ਅਚਾਰ ਦੇ ਵਿੱਚ ਨਮਕ ਆ ਜਿਹੜਾ ਉਹ ਜ਼ਿਆਦਾ ਹੀ ਪੈ ਜਾਂਦਾ।
ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਣਾ। ਇਸ ਤਰੀਕੇ ਨਾਲ ਤੁਸੀਂ ਅਚਾਰ ਪਾਇਓ, ਕਦੇ ਵੀ ਤੁਹਾਨੂੰ ਇਹ ਪ੍ਰੋਬਲਮ ਨਹੀਂ ਆਉਣੀ ਵੀ ਸਾਡਾ ਅਚਾਰ ਆ ਜਿਹੜਾ ਖਰਾਬ ਹੋ ਗਿਆ। ਇਹਨੂੰ ਤਾਂ ਤੁਸੀਂ ਸਾਲ ਰੱਖ ਲਿਓ, 1.5 ਸਾਲ ਰੱਖ ਲਿਓ ਅਚਾਰ ਨੂੰ। ਬਸ ਇਹ ਡੰਡੀਆਂ ਨਹੀਂ ਇਹਨੂੰ ਆਪਾਂ ਲਾਹੁਣੀਆਂ ਇਹਦੀਆਂ ਪਹਿਲਾਂ, ਬਸ ਇਸ ਗੱਲ ਦਾ ਇੱਕ ਤਾਂ ਧਿਆਨ ਰੱਖਣਾ। ਤੇ ਇੱਕ ਆਪਾਂ ਇਹਨੂੰ ਅਚਾਰ ਨੂੰ ਕਦੇ ਵੀ ਗਿੱਲੇ ਹੱਥ ਨਹੀਂ ਲਾਉਣੇ। ਗਿੱਲੇ ਹੱਥਾਂ ਦੇ ਨਾਲ ਆ ਜਿਹੜਾ ਅਚਾਰ ਉਹ ਛੇਤੀ ਖਰਾਬ ਹੋ ਜਾਂਦਾ। ਫਿਰ ਦੇਖੋ ਆਪਾਂ ਤੇਲ ਆ ਜਿਹੜਾ ਉਹ ਵੀ ਆਪਾਂ ਗਰਮ ਕਰਕੇ ਪਾਇਆ ਏ, ਤਾਂ ਕਿ ਕੋਈ ਵੀ ਚੀਜ਼ ਦੀ ਇਹਦੀ ਖਰਾਬ ਹੋਣ ਦੀ ਗੁੰਜਾਇਸ਼ ਨਾ ਕੋਈ ਰਵੇ। ਤੇ ਹੁਣ ਇਹ ਆਪਣਾ ਅਚਾਰ ਹੋ ਗਿਆ ਜੀ ਮਿਕਸ। ਤੇ ਤੁਸੀਂ ਚਾਹੋ ਇਹਦੇ ਵਿੱਚ ਕੋਈ ਸਿਰਕਾ ਵਗੈਰਾ ਪਾਉਣਾ ਪਾ ਲਿਓ, ਪਰ ਮੈਂ ਕਦੇ ਪਾਇਆ ਨਹੀਂ ਸਿਰਕਾ। ਇਸੇ ਤਰ੍ਹਾਂ ਹੀ ਇਹ ਵਧੀਆ ਅਚਾਰ ਆ ਜਿਹੜਾ ਆਪਣਾ ਬਣ ਕੇ ਤਿਆਰ ਹੁੰਦਾ ਏ। ਤੇ ਹੁਣ ਮੈਂ ਜੀ ਤੁਹਾਨੂੰ ਇੱਕ ਦਿਖਾਉਣੀ ਆ ਮਸਾਲਾ, ਇਹ ਅਚਾਰ ਦੇ ਵਿੱਚ ਪਾਉਣਾ ਏ। ਇਹ ਪੰਸਾਰੀ ਦੀ ਦੁਕਾਨ ਤੋਂ ਇਹ 20 ਕੁ ਰੁਪਏ ਦੀ ਪੁੜੀ ਹੈ ਜਿਹੜੀ ਮਿਲ ਜਾਂਦੀ ਆ, ਤੇ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ, ਤੇ ਅਚਾਰ ਨਹੀਂ ਇਹਦੇ ਨਾਲ ਖਰਾਬ ਹੁੰਦਾ। ਇਹ ਆਪਾਂ ਬਾਹਲਾ ਨਹੀਂ ਪਾਉਣਾ, ਬਸ ਇੱਕ ਚੁਟਕੀ ਭਰ ਕੇ, ਇੱਕ ਜਿਵੇਂ ਆਪਾਂ ਕਹਿ ਦਿੰਦੇ ਆ ਚੁੰਡੀ ਜਿਹੀ ਭਰ ਕੇ ਪਾਉਣੀ ਆ ਵਿੱਚ, ਇਸ ਤਰ੍ਹਾਂ। ਇਹਦੇ ਨਾਲ ਸਵਾਦ ਵੀ ਵਧੀਆ ਚਟਪਟਾ ਜਿਹਾ ਬਣਦਾ ਤੇ ਅਚਾਰ ਆ ਜਿਹੜਾ ਉਹ ਆਪਣਾ ਖਰਾਬ ਵੀ ਨਹੀਂ ਹੋਣਾ। ਤੇ ਹੁਣ ਜਿਹੜਾ ਤੇਲ ਪਿਆ ਭਾਵੇਂ ਉਹ ਵੀ ਆਪਾਂ ਵਿੱਚ ਪਾ ਲਈਏ। ਤੇ ਤੁਸੀਂ ਦੇਖੋ ਇਹਨਾਂ ਦਾ ਕਲਰ ਆ ਜਿਹੜਾ ਅਚਾਰ ਦਾ ਕਿੰਨਾ ਸਵਾਦ ਬਣਿਆ ਏ, ਕਿੰਨਾ ਵਧੀਆ ਬਣਿਆ ਏ, ਦੇਖਣ ਨੂੰ ਹੀ ਸੋਹਣਾ ਲੱਗੀ ਜਾਂਦਾ। ਜਿਵੇਂ ਸਿਆਣੇ ਅੱਗੇ ਕਹਿੰਦੇ ਹੁੰਦੇ ਸੀਗੇ ਵੀ ਜਿਹੜੀ ਦੇਖਣ ਨੂੰ ਚੀਜ਼ ਸੋਹਣੀ ਲੱਗੇ, ਅੱਖਾਂ ਨੂੰ ਸੋਹਣੀ ਲੱਗੇ ਨਾ, ਤੇ ਉਹ ਫਿਰ ਆਪਾਂ ਖਾਣ ਨੂੰ ਵੀ ਆਪਣਾ ਮੱਲੋ ਮੱਲੀ ਜੀ ਕਰਦਾ ਏ। ਇਹ ਦੇਖੋ ਜੀ ਕਿੰਨਾ ਸੋਹਣਾ ਕਲਰ ਆਇਆ ਆਪਣੇ ਅਚਾਰ ਦਾ। ਤੇ ਹੁਣ ਇਹਨੂੰ ਆਪਾਂ ਕਿਸੇ ਬਰਤਨ ਦੇ ਵਿੱਚ ਪਾਉਣੇ ਆ, ਉਹ ਵੀ ਸੁੱਕਾ ਚੰਗੀ ਤਰ੍ਹਾਂ ਸਾਫ਼ ਆ ਜਿਹੜਾ ਉਹ ਲੈਣਾ ਹੈ ਆਪਾਂ, ਸੁਕਾ ਕੇ ਪੂੰਝ ਕੇ ਕਾਟਨ ਦੇ ਕੱਪੜੇ ਦੇ ਨਾਲ। ਇਹ ਅਚਾਰ ਭੈਣੋ ਤੁਸੀਂ ਚਾਹੇ ਤਾਂ ਜਿਹੜੇ ਆਪਣੇ ਚੀਨੀ ਦੇ ਵਰਤਮਾਨ ਆਉਂਦੇ ਆ ਉਹਨਾਂ 'ਚ ਪਾ ਕੇ ਰੱਖ ਲਿਓ, ਤੇ ਚਾਹੇ ਤੁਸੀਂ ਪਾਇਓ ਕੱਚ ਦੇ ਜਾਰ ਜਿਹੇ ਜਿਹੜੇ ਹੁੰਦੇ ਆ, ਤੇ ਪਲਾਸਟਿਕ ਵਾਲੇ ਜਾਰ ਵਿੱਚ ਇਹ ਅਚਾਰ ਨਾ ਪਾਇਓ ਕਿਉਂਕਿ ਉਹਦੇ ਵਿੱਚ ਖਰਾਬ ਹੋ ਜਾਂਦਾ ਏ। ਇਸ ਤਰ੍ਹਾਂ ਤੁਸੀਂ ਇਹਨੂੰ ਕਈ ਸਾਲਾਂ ਤੱਕ ਜਿਹੜਾ ਰੱਖ ਸਕਦੇ ਆ। ਤੇ ਹੁਣ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਸਾਨੂੰ ਕਮੈਂਟ ਕਰਕੇ ਵੀ ਦੱਸਿਓ, ਤੇ ਅਸੀਂ ਅਗਲੀ ਵੀਡੀਓ ਲੈ ਕੇ ਜਲਦ ਹੀ ਹਾਜ਼ਰ ਹੋਵਾਂਗੇ ਜੀ। ਤੇ ਸਾਨੂੰ ਦਿਓ ਹੁਣ ਛੁੱਟੀਆਂ। ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।